ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇਹ ਆਪਾਂ ਕਰ ਰਹੇ ਸੀਗੇ ਜੀ ਸਬਜ਼ੀ ਦੀ ਤਿਆਰੀ। ਤਿੰਨ ਕੁ ਵਜੇ ਦਾ ਟਾਈਮ ਸੀਗਾ ਇੱਥੇ। ਗਾਜਰਾਂ ਆਪਾਂ ਕੱਟ ਲਈਆਂ ਨੇ, ਖੇਤ 'ਚੋਂ ਪੱਟ ਲਿਆਂਦੀਆਂ ਸੀਗੀਆਂ ਜੀ ਆਪਾਂ। ਪਹਿਲਾਂ ਉਹਨਾਂ ਨੂੰ ਧੋ ਲਿਆ ਸੀ, ਮਿੱਟੀ ਉਹਨਾਂ ਦੀ ਚੰਗੀ ਤਰ੍ਹਾਂ ਧੋ ਲਈ ਸੀ, ਫੇਰ ਕੱਟੀਆਂ ਨੇ ਛਿੱਲ ਕੇ ਆਪਾਂ, ਤੇ ਇੱਕ ਵਾਰੀ ਕੱਟਣ ਤੋਂ ਬਾਅਦ ਧੋ ਲਾਂਗੇ। ਜੇ ਕਿਤੇ ਥੋੜਾ ਬਹੁਤਾ ਰੇਤਾ ਰਹਿ ਜਾਂਦਾ ਤਾਂ ਉਹ ਦੁਬਾਰੇ ਧੋਤਾ ਜਾਊਗਾ ਜੀ। ਤੇ ਨਾਲ ਆਪਾਂ ਕਰ ਲਾਂਗੇ ਜੀ ਤੜਕੇ ਦੀ ਤਿਆਰੀ। ਪਿਆਜ਼, ਅਦਰਕ, ਹਰੀ ਮਿਰਚ ਤੇ ਇੱਕ ਟਮਾਟਰ ਪਾਇਆ ਸੀਗਾ। ਸਾਰਾ ਕੁਝ ਛਿੱਲ ਕੇ ਆਪਾਂ ਇਹ ਡੋਂਗੇ ਦੇ ਵਿੱਚ ਪਾਣੀ ਰੱਖ ਲਿਆ ਸੀ ਕੋਲੇ, ਉਹਦੇ ਵਿੱਚ ਧੋ ਕੇ ਫੇਰ ਕੱਟਾਂਗੇ ਜੀ ਬਾਅਦ ਚ। ਅੱਜ ਮੌਸਮ ਵਧੀਆ ਸੀਗਾ ਜੀ, ਵੈਸੇ ਇੰਨੀ ਠੰਡ ਨਹੀਂ ਸੀ, ਪਰ ਧੁੱਪ ਕਦੇ ਬੱਦਲਵਾਈ ਆ ਜਾਂਦੀ ਸੀ, ਕਦੇ ਧੁੱਪ ਆ ਜਾਂਦੀ ਸੀ, ਪਰ ਠੰਡ ਘੱਟ ਸੀਗੀ ਅੱਜ ਬੱਦਲਾਂ ਕਰਕੇ। ਇੱਥੇ ਪਹਿਲਾਂ ਧੁੱਪ ਸੀ ਬੈਠੀ ਸੀਗੀ ਮੈਂ, ਫਿਰ ਬੱਦਲ ਆ ਜਾਂਦੇ ਨੇ ਜੀ, ਛਾਂ ਆ ਜਾਂਦੀ ਹੈ। ਇਹ ਸਾਰਾ ਸਮਾਨ ਆਪਾਂ ਕੱਟ ਲਵਾਂਗੇ ਜੀ। ਅੱਜ ਦੋ ਤਿੰਨ ਦਿਨਾਂ ਬਾਅਦ ਬਲੌਗ ਬਣਾਇਆ ਜੀ ਆਪਾਂ ਚੰਗੀ ਤਰ੍ਹਾਂ। ਦੋ ਦਿਨ ਵਿੱਚ ਦੀ ਵਿਆਹ ਦੀ ਵੀਡੀਓ ਆਪਾਂ ਥੋੜੀ ਜੀ ਪਾਈ ਸੀਗੀ ਜੀ। ਇੱਕ ਦਿਨ ਆਪਣਾ ਬਲੌਗ ਨਹੀਂ ਆਇਆ ਸੀ, ਉਸ ਦਿਨ ਆਪਾਂ ਵਿਆਹ ਗਏ ਹੋਏ ਸੀਗੇ ਜੀ ਪਰਸੋਂ। ਲੇਟ ਹੋ ਗਏ ਸੀ ਉੱਥੋਂ ਆਉਣ ਨੂੰ ਤੇ ਆ ਕੇ ਫਿਰ ਕੰਮ ਕਰੇ ਜੀ, ਧਾਰਾਂ ਚੋਈਆਂ, ਤਾਂ ਕਰਕੇ ਆਪਾਂ ਤੋਂ ਟਾਈਮ ਨਹੀਂ ਲੱਗਿਆ ਜੀ ਬਲੌਗ ਬਣਾਉਣ ਦਾ ਤੇ ਨਾ ਹੀ ਪਾਉਣ ਦਾ। ਪਹਿਲਾਂ ਕੋਈ ਬਣਿਆ ਹੋਇਆ ਵੀ ਹੈ ਨਹੀਂ ਸੀਗਾ ਜੀ, ਜੇ ਬਣਿਆ ਹੁੰਦਾ ਤਾਂ ਪਾ ਦਿੰਦੇ ਆਪਾਂ। ਕਿਤੋਂ ਆ ਕੇ ਤਾਂ ਫਿਰ ਕੰਮਾਂ ਨੂੰ ਕਵੇਲਾ ਹੋ ਜਾਂਦਾ ਜੀ, ਸਾਰੇ ਕਰਨੇ ਹੁੰਦੇ ਨੇ ਕੰਮ। ਇਹ ਬਾਲਟੀ 'ਚ ਪੱਟ ਲਿਆਏ ਸੀਗੇ ਜੀ ਆਪਾਂ ਗਾਜਰਾਂ ਖੇਤ 'ਚ, ਤੇ ਇਸੇ ਦੇ ਵਿੱਚ ਧੋ ਲਈਆਂ ਸੀਗੀਆਂ। ਇਹ ਸਾਰਾ ਸਮਾਨ ਤਿਆਰ ਕਰਕੇ ਆਪਾਂ ਹੁਣੀ ਤੜਕਾ ਲਾ ਦਾਂਗੇ ਜੀ। ਟਾਈਮ ਨਾਲ ਸਬਜ਼ੀ ਬਣ ਜਾਂਦੀ, ਫਿਰ ਰੋਟੀ ਵੀ ਟਾਈਮ ਨਾਲ ਬਣ ਜਾਂਦੀ ਹੈ। ਜੇ ਥੋੜਾ ਜਿਹਾ ਵੀ ਲੇਟ ਹੋ ਜਾਂਦਾ ਤਾਂ ਹਨੇਰਾ ਹੋ ਜਾਂਦਾ ਜੀ।
ਇਹ ਆਪਾਂ ਸਾਰਾ ਕੁਝ ਕੱਟ ਲਿਆ ਜੀ। ਟਮਾਟਰ ਲਿਆ ਸੀ ਇੱਕ ਛੋਟੇ ਸਾਈਜ਼ ਦਾ, ਜ਼ਿਆਦਾ ਵੱਡਾ ਨਹੀਂ ਲਿਆ ਆਪਾਂ। ਦੋ ਪਾਵਾਂਗੇ ਜੀ ਵਿੱਚ ਆਲੂ, ਉਹ ਬਾਅਦ ਦੇ ਵਿੱਚ ਛਿੱਲ ਲਾਂਗੇ। ਤੇ ਧਨੀਆ ਵੀ ਫੇਰ ਤੋੜ ਲਾਂਗੇ ਜੀ ਆਪਾਂ। ਤੜਕਾ ਲਾ ਦਾਂਗੇ ਪਹਿਲਾਂ ਸਬਜ਼ੀ ਰਿੱਝਦੇ ਰਿੱਝਦੇ, ਫਿਰ ਆਪਾਂ ਧਨੀਆ ਤੋੜ ਕੇ ਧੋ ਕੇ ਚੰਗੀ ਤਰ੍ਹਾਂ ਉਹਨੂੰ ਕੱਟ ਲਾਂਗੇ। ਜਲਦੀ ਬਣ ਜਾਂਦੀ ਹੈ ਜੀ ਇਹ ਸਬਜ਼ੀ ਤਾਂ, ਪੰਦਰਾਂ ਕੁ ਮਿੰਟਾਂ 'ਚ ਹੀ ਬਣ ਜਾਂਦੀ ਹੈ। ਇਹ ਆਪਾਂ ਪਤੀਲੀ ਧਰ ਲਈ ਸੀਗੀ ਜੀ ਚੁੱਲ੍ਹੇ ਤੇ ਅੱਗ ਮਚਾ ਕੇ। ਤੇਲ ਪਾ ਲਿਆ ਸੀ, ਜੀਰਾ ਪਾ ਲਿਆ, ਪਿਆਜ਼ ਪਾ ਲਾਂਗੇ, ਅਦਰਕ, ਟਮਾਟਰ ਤੇ ਹਰੀ ਮਿਰਚ ਥੋੜ੍ਹਾ ਜਿਹਾ ਠਹਿਰ ਕੇ ਪਾਵਾਂਗੇ। ਓਨੇ ਟਾਈਮ ਦੇ ਵਿੱਚ ਆਪਾਂ ਆਲੂ ਛਿੱਲ ਲਾਂਗੇ ਜੀ। ਪਹਿਲਾਂ ਧੋ ਲਏ ਨੇ ਜੀ ਆਲੂ ਆਪਾਂ, ਨਵੇਂ ਆਲੂਆਂ ਕਰਕੇ ਇਹਨਾਂ ਨੂੰ ਵੀ ਬਹੁਤ ਮਿੱਟੀ ਲੱਗੀ ਹੁੰਦੀ ਹੈ। ਇੱਕ ਵਾਰੀ ਪਹਿਲਾਂ ਧੋ ਲਏ ਨੇ ਤੇ ਇੱਕ ਵਾਰੀ ਕੱਟਣ ਤੋਂ ਬਾਅਦ ਧੋ ਲਾਂਗੇ। ਹੁਣ ਆਪਾਂ ਟਮਾਟਰ, ਅਦਰਕ ਤੇ ਹਰੀ ਮਿਰਚ ਪਾ ਦਈਏ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਟਮਾਟਰ ਚੰਗੀ ਤਰ੍ਹਾਂ ਮਿਕਸ ਹੋ ਜੇ ਵਿੱਚ ਤੇ ਓਨੇ ਟਾਈਮ 'ਚ ਆਪਾਂ ਆਲੂ ਕੱਟ ਲੈਂਦੇ ਹਾਂ। ਕੱਟ ਕੇ ਧੋ ਲਾਂਗੇ ਜੀ ਇਹਨਾਂ ਨੂੰ ਫੇਰ। ਦੋ ਹੀ ਆਲੂ ਪਾਏ ਨੇ ਜੀ ਆਪਾਂ। ਨਾਲੇ ਤਾਂ ਇਹ ਪਾਣੀ ਸੋਕ ਲੈਂਦੇ ਨੇ ਜੀ, ਗਾਜਰਾਂ ਜਿਹੜਾ ਪਾਣੀ ਛੱਡਦੀਆਂ ਨੇ, ਆਲੂ ਪਾਣੀ ਪੀ ਲੈਂਦੇ ਨੇ, ਫਿਰ ਸੁੱਕੀ ਸਬਜ਼ੀ ਵਧੀਆ ਬਣਦੀ ਹੈ। ਇਹ ਗਾਜਰਾਂ ਧੋ ਕੇ ਰੱਖ ਲਈਆਂ ਨੇ ਜੀ ਆਪਾਂ। ਕਈ ਦਿਨ ਪਹਿਲਾਂ ਵੀ ਬਣਾਈ ਸੀਗੀ ਜੀ ਆਪਾਂ ਗਾਜਰਾਂ ਦੀ ਸਬਜ਼ੀ, ਪਰ ਉਸ ਦਿਨ ਕਣਕ ਦੀਆਂ ਰੋਟੀਆਂ ਬਣਾਈਆਂ ਸੀ ਨਾਲ। ਅੱਜ ਆਪਾਂ ਇਹਦੇ ਨਾਲ ਮੱਕੀ ਦੀਆਂ ਰੋਟੀਆਂ ਬਣਾਵਾਂਗੇ। ਗਾਜਰਾਂ ਦੀ ਸਬਜ਼ੀ ਨਾਲ ਮੱਕੀ ਦੀਆਂ ਰੋਟੀਆਂ ਬਹੁਤ ਸਵਾਦ ਲੱਗਦੀਆਂ ਨੇ ਜੀ। ਕਣਕ ਦੀਆਂ ਤਾਂ ਆਪਾਂ ਸਾਰੀ ਗਰਮੀ ਖਾਣੀਆਂ ਨੇ ਜੀ। ਜਿੰਨੀ ਕੁ ਸਿਆਲ ਦੇ ਵਿੱਚ ਮੱਕੀ ਦੀ ਰੋਟੀ ਖਾ ਸਕਦੇ ਹਾਂ, ਜ਼ਰੂਰ ਖਾਣੀ ਚਾਹੀਦੀ ਹੈ। ਬਦਲਵਾਂ ਆਟਾ ਖਾਣਾ ਚਾਹੀਦਾ ਜੀ। ਇਹ ਮੈਂ ਹੱਥ ਦੇਖ ਰਹੀ ਸੀਗੀ ਜੀ, ਗਾਜਰਾਂ ਕੱਟਣ ਨਾਲ, ਛਿੱਲਣ ਨਾਲ ਹੱਥ ਖਰਾਬ ਹੋ ਜਾਂਦੇ ਨੇ, ਕਾਲੇ ਜਿਹੇ ਹੋ ਜਾਂਦੇ ਨੇ ਜੀ ਹੱਥ। ਤੇ ਕੁਛ ਚੁੱਲ੍ਹੇ ਤੇ ਕੰਮ ਕਰਨ ਨਾਲ ਵੀ ਹੱਥਾਂ ਨੂੰ ਕੁਛ ਨਾ ਕੁਛ ਲੱਗ ਹੀ ਜਾਂਦਾ ਜੀ ਕਾਲਸ। ਇਹ ਆਪਾਂ ਲੂਣ ਮਿਰਚ ਪਾ ਲਿਆ ਸੀਗਾ ਜੀ, ਲੂਣ ਮਿਰਚ ਹਲਦੀ, ਥੋੜ੍ਹਾ ਜਿਹਾ ਪਾਤਾ ਸੀ ਪਾਣੀ। ਫਿਰ ਸੇਕ ਲਵਾ ਕੇ ਜਦੋਂ ਤੇਲ ਛੱਡਤਾ ਸੀ ਮਸਾਲੇ ਨੇ, ਉਸ ਤੋਂ ਬਾਅਦ ਪਾਤੀਆਂ ਸੀ ਆਪਾਂ ਗਾਜਰਾਂ ਤੇ ਆਲੂ ਪਾਤੇ ਸੀ ਨਾਲ ਹੀ। ਹੁਣ ਇਹਨੂੰ ਢੱਕ ਦਾਂਗੇ ਆਪਾਂ।
ਇੱਥੇ ਇੱਕ ਵਾਰੀ ਤਾਂ ਆਪਾਂ ਅੱਗ ਵਧੀਆ ਮਚਾ ਦਿੱਤੀ ਹੈ ਜੀ। ਪੰਜ ਸੱਤ ਮਿੰਟਾਂ ਬਾਅਦ ਫਿਰ ਅੱਗ ਆਪਾਂ ਘੱਟ ਕਰ ਦਾਂਗੇ। ਤੇ ਹੁਣ ਆ ਗਏ ਜੀ ਆਪਾਂ ਅੰਦਰ। ਦੁੱਧ ਨੂੰ ਉਬਾਲੀ ਦੇ ਲਾਂਗੇ ਓਨੇ ਟਾਈਮ 'ਚ ਆਪਾਂ। ਜਿੰਨੇ ਟਾਈਮ 'ਚ ਆਪਣੀ ਸਬਜ਼ੀ ਬਣਦੀ ਹੈ, ਓਨੇ ਟਾਈਮ ਦੇ ਵਿੱਚ ਆਪਾਂ ਅੰਦਰ ਕੰਮ ਕਰ ਲੈਂਦੇ ਹਾਂ ਜੀ। ਤੇ ਆਟਾ ਸਾਣ ਕੇ ਰੱਖ ਲਾਂਗੇ, ਗੁੰਨਾਂਗੇ ਤਾਂ ਟਾਈਮ ਤੇ ਮੱਕੀ ਦਾ ਆਟਾ ਸਾਣ ਕੇ ਰੱਖ ਲਾਂਗੇ ਜੀ। ਇਹ ਕੁਛ ਪਾ ਲਿਆ ਕਣਕ ਦਾ ਤੇ ਮੱਕੀ ਦਾ ਵੱਧ ਪਾਵਾਂਗੇ ਜੀ, ਕਣਕ ਦਾ ਘੱਟ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ ਤੇ ਨਾਲ ਬਣਾਵਾਂਗੇ ਜੀ ਆਪਾਂ ਤਾਜ਼ੀ ਮੱਖਣੀ। ਇਹ ਦੁੱਧ 'ਚ ਪਾਣੀ ਪਾਉਣਾ ਭੁੱਲ ਗਈ ਸੀ ਜੀ, ਥੱਲੇ ਲੱਗ ਜਾਂਦਾ ਦੁੱਧ, ਫਿਰ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਇਹ ਬਣਾ ਲਾਂਗੇ ਜੀ ਮੱਖਣੀ ਆਪਾਂ ਤਾਜ਼ੀ ਸਬਜ਼ੀ ਦੇ ਪਾਉਣ ਨੂੰ, ਫਿਰ ਬੱਚੇ ਮੱਖਣੀ ਮੰਗਦੇ ਨੇ ਜੀ। ਸਬਜ਼ੀ ਬਿਨਾਂ ਕਹਿੰਦੇ, ਸੌਰੀ ਜੀ, ਮੱਖਣੀ ਬਿਨਾਂ ਕਹਿੰਦੇ ਨੇ ਨਹੀਂ ਵਧੀਆ ਲੱਗਦੀ ਸਬਜ਼ੀ, ਮੱਖਣੀ ਮੰਮੀ ਜ਼ਰੂਰ ਬਣਾਇਆ ਕਰੋ। ਲਓ ਜੀ, ਆਪਾਂ ਮਿਕਸੀ ਦੇ ਵਿੱਚ ਮਲਾਈ ਪਾ ਕੇ ਥੋੜ੍ਹਾ ਜਿਹਾ ਪਾ ਲਿਆ ਸੀ ਪਾਣੀ। ਅੱਧੇ ਮਿੰਟ ਦੇ ਵਿੱਚ ਮੱਖਣੀ ਬਣ ਕੇ ਆਪਣੀ ਤਿਆਰ ਹੋ ਗਈ ਜੀ। ਹੁਣ ਇਹਦਾ ਪਾਣੀ ਕੱਢ ਦਾਂਗੇ ਆਪਾਂ। ਲਓ ਜੀ, ਇਹ ਬਣ ਗਈ ਮੱਖਣੀ ਤੇ ਦੁੱਧ ਨੂੰ ਵੀ ਉਬਾਲੀ ਆ ਰਹੀ ਹੈ ਜੀ। ਗੈਸ ਕਰਕੇ ਬੰਦ। ਹੁਣ ਆਪਾਂ ਚੱਲਾਂਗੇ ਜੀ ਬਾਹਰ, ਫੇਰ ਸਬਜ਼ੀ ਦੇਖਦੇ ਹਾਂ ਚੱਲ ਕੇ। ਇਹ ਦੋ ਖਜੂਰਾਂ ਲੈ ਲਈਆਂ ਸੀਗੀਆਂ ਜੀ, ਖਾ ਲਾਂਗੇ। ਧਨੀਆ ਆਪਾਂ ਤੋੜ ਕੇ ਧੋ ਕੇ ਚੰਗੀ ਤਰ੍ਹਾਂ ਕੱਟ ਲਿਆ ਸੀਗਾ। ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਹੁਣ ਇਹਦੇ ਉੱਤੇ ਆਪਾਂ ਧਨੀਆ ਪਾ ਦਾਂਗੇ। ਧਨੀਆ ਪਾ ਕੇ ਥੋੜ੍ਹਾ ਜਿਹਾ ਹਿਲਾ ਦਾਂਗੇ ਜੀ ਤੇ ਆਪਾਂ ਅੱਗ ਨਹੀਂ ਮਚਾਉਂਦੇ ਹੁਣ, ਸੇਕ ਦੇ ਉੱਤੇ ਪਈ ਰਹੂਗੀ ਸਬਜ਼ੀ। ਸੁੱਕੀ ਸਬਜ਼ੀ ਹੈ ਜੀ, ਜੇ ਅੱਗ ਮਚਾਵਾਂਗੇ ਤਾਂ ਥੱਲੇ ਲੱਗ ਜੂਗੀ, ਸੇਕ ਤੇ ਪਈ ਰਹੂਗੀ ਥੋੜ੍ਹਾ ਟਾਈਮ। ਬਹੁਤ ਵਧੀਆ ਬਣ ਕੇ ਸਬਜ਼ੀ ਤਿਆਰ ਹੋਈ ਸੀਗੀ। ਹੁਣ ਬਣਾਉਣ ਲੱਗੇ ਜੀ ਆਪਾਂ ਰੋਟੀ। ਆਟਾ ਗੁੰਨ ਲਿਆ ਸੀ ਤੇ ਰੋਟੀ ਬਣਾਉਣ ਲੱਗ ਗਈ ਸੀ ਮੈਂ।
ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰ ਰਹੇ ਨੇ ਆਪਾਂ ਨੂੰ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਜੀ ਆਪਣੇ ਚੈਨਲ ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਨਾ ਜੀ, ਤਾਂ ਕਿ ਆਪਣੀ YouTube family ਵੱਡੀ ਹੋ ਸਕੇ। ਆਪਣਾ ਸਾਥ ਤੇ ਪਿਆਰ ਇਸੇ ਤਰ੍ਹਾਂ ਬਣਾਈ ਰੱਖਣਾ ਜੀ, ਤਾਂ ਕਿ ਆਪਾਂ ਨਵੀਆਂ ਨਵੀਆਂ ਵੀਡੀਓ ਹੋਰ ਲੈ ਕੇ ਆਉਂਦੇ ਰਹੀਏ ਜੀ। ਇਹ ਕੋਸੇ ਜਿਹੇ ਪਾਣੀ ਨਾਲ ਆਟਾ ਗੁੰਨ ਲਿਆ ਸੀ ਆਪਾਂ। ਜਿੰਨਾ ਆਟੇ ਨੂੰ ਮਲਦੇ ਆ ਜੀ, ਉਨੀ ਰੋਟੀ ਵਧੀਆ ਬਣ ਜਾਂਦੀ ਹੈ। ਮੱਕੀ ਦੇ ਆਟੇ ਨੂੰ ਤਾਂ ਜਿੰਨਾ ਮਲਾਂਗੇ ਉਨੀ ਵਧੀਆ ਰੋਟੀ ਬਣੂਗੀ। ਤੇ ਚੁੱਲ੍ਹੇ ਦੀ ਰੋਟੀ ਸਵਾਦ ਵੀ ਬਣਦੀ ਹੈ ਜੀ। ਗੈਸ ਤੇ ਉਨੀ ਸਵਾਦ ਰੋਟੀ ਨਹੀਂ ਬਣਦੀ ਜਿੰਨੀ ਚੁੱਲ੍ਹੇ ਤੇ ਬਣਦੀ ਹੈ, ਪਰ ਚੁੱਲ੍ਹੇ ਤੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਜੀ। ਗੈਸ ਤੇ ਆਪਾਂ ਫਟਾਫਟ ਦੋ ਚੁੱਲ੍ਹਿਆਂ ਤੇ ਅੱਡ ਅੱਡ ਚੀਜ਼ਾਂ ਬਣਾ ਲੈਂਦੇ ਹਾਂ, ਚੁੱਲ੍ਹੇ ਤੇ ਟਾਈਮ ਲੱਗ ਜਾਂਦਾ ਜੀ, ਪਰ ਸਵਾਦ ਵੱਧ ਬਣਦੀ ਹੈ ਚੀਜ਼ ਕੋਈ ਵੀ ਬਣਾਉਂਦੇ ਆਪਾਂ। ਠੰਡ ਦੇ ਵਿੱਚ ਆਪਾਂ ਚੁੱਲ੍ਹੇ ਤੇ ਬਣਾ ਲੈਂਦੇ ਹਾਂ ਜੀ, ਸਾਰੀ ਗਰਮੀ ਤਾਂ ਆਪਾਂ ਗੈਸ ਤੇ ਬਣਾਉਣੀਆਂ ਨੇ। ਚੰਗੀ ਤਰ੍ਹਾਂ ਰਾੜ ਲੈਂਦੇ ਹੁੰਦੇ ਆ ਜੀ ਮੱਕੀ ਦੀ ਰੋਟੀ ਆਪਾਂ ਚੁੱਲ੍ਹੇ ਦੇ ਵਿੱਚ, ਵੀ ਕੱਚੀ ਨਾ ਰਹੇ ਕਿਤੋਂ ਆਟਾ। ਸਾਰੀਆਂ ਸਾਈਡਾਂ ਘੁਮਾ ਕੇ ਚੰਗੀ ਤਰ੍ਹਾਂ ਰਾੜ ਲੈਂਦੇ ਆ। ਇਹ ਚੁੱਲ੍ਹੇ ਦੇ ਵਿੱਚ ਰੱਖ ਲਈਏ ਜੀ ਰੋਟੀ ਆਪਾਂ, ਤੇ ਨਾਲ ਦੀ ਨਾਲ ਆਪਾਂ ਦੂਸਰੀ ਰੋਟੀ ਤਿਆਰ ਕਰ।